ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ।
ਕਹਿੰਦੇ ਨੇ ਜਦੋਂ ਰੱਬ ਮਿਹਰਬਾਨ ਹੁੰਦਾ ਏ ਤਾਂ ਦਿਲ ਖੋਲ ਕੇ ਦਿੰਦਾ ਏ। ਅਜਿਹਾ ਹੀ ਕੁਝ ਹੋਇਆ ਹੈ ਹੁਸ਼ਿਆਰਪੁਰ ਥਾਣਾ ਸਦਰ ਦੇ ਵਿੱਚ ਬਤੌਰ ਕਾਂਸਟੇਬਲ ਅਸ਼ੋਕ ਕੁਮਾਰ ਦੇ ਨਾਲ, ਜਿਸ ਦਾ ਲੋਹੜੀ ਬੰਪਰ ਨਿਕਲਿਆ ਹੈ। ਜੀ ਹਾਂ, ਬੰਪਰ ਦੀ ਕੀਮਤ 2 ਕਰੋੜ ਰੁਪਏ ਹੈ। ਅਸ਼ੋਕ ਕੁਮਾਰ ਨੇ 9 ਸਾਲ ਪਹਿਲਾਂ ਪੁਲਿਸ ਦੀ ਨੌਕਰੀ ਸ਼ੁਰੂ ਕੀਤੀ ਸੀ। ਕਸਬਾ ਮਹਿਲਪੁਰ ਦੇ ਪਿੰਡ ਮੋਤੀਆਂ ਦੇ ਰਹਿਣ ਵਾਲੇ ਅਸ਼ੋਕ ਕੁਮਾਰ ਦੇ ਦੋ ਛੋਟੇ ਬੱਚੇ ਤੇ ਇੱਕ ਭੈਣ ਹੈ। ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹ ਬੇਹੱਦ ਖੁਸ਼ ਹੈ। ਉਸ ਨੇ ਦੱਸਿਆ ਕਿ ਉਹ ਥਾਣਾ ਸਦਰ ਦੇ ਵਿੱਚ ਡਿਊਟੀ ਤੇ ਤੈਨਾਤ ਸੀ ਕਿ ਅਚਾਨਕ ਲਾਟਰੀ ਵੇਚਣ ਵਾਲੇ ਨੇ ਉਸ ਨੂੰ ਲਾਟਰੀ ਖਰੀਦਣ ਦੇ ਲਈ ਪ੍ਰੇਰਿਤ ਕੀਤਾ। ਇਸ ਪਿੱਛੋਂ ਉਸਨੇ ਲਾਟਰੀ ਵੇਚਣ ਵਾਲੇ ਦੇ ਜ਼ਿਆਦਾ ਕਹਿਣ ਉੱਤੇ ਹਾਸੇ ਮਜ਼ਾਕ ਦੇ ਵਿੱਚ ਹੀ ਲਾਟਰੀ ਦੀ ਟਿਕਟ ਖਰੀਦ ਲਈ। ਹੁਣ ਬੀਤੇ ਦਿਨ ਜਦੋਂ ਉਹ ਬਾਜ਼ਾਰ ਵਿੱਚ ਸੀ ਤਾਂ ਅਚਾਨਕ ਲਾਟਰੀ ਵਾਲੇ ਦਾ ਫੋਨ ਆਇਆ ਕਿ ਉਸ ਦਾ ਲਾਟਰੀ ਬੰਪਰ ਨਿਕਲਾ ਹੈ। ਪਹਿਲਾਂ ਤਾਂ ਉਸ ਨੂੰ ਯਕੀਨ ਹੀ ਨਹੀਂ ਹੋਇਆ, ਪਰ ਬਾਅਦ ਵਿੱਚ ਜਦੋਂ ਉਸ ਦੇ ਸਰਕਾਰੀ ਗਜਟ ਵੇਖਿਆ ਤਾਂ ਉਸ ਦੇ ਪੈਰ ਭੁੰਜੇ ਨਾ ਲੱਗੇ। ਅਸ਼ੋਕ ਕੁਮਾਰ ਨੇ ਸਾਥੀਆਂ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਸ ਦੇ ਸਾਥੀਆਂ ਦਾ ਕਹਿਣਾ ਹੈ ਕਿ ਉਸ ਨੂੰ ਇਮਾਨਦਾਰੀ ਤੇ ਮਿਹਨਤ ਦਾ ਫਲ ਮਿਲਿਆ ਹੈ, ਜਿਸ ਤੇ ਕਿ ਅਸ਼ੋਕ ਕੁਮਾਰ ਨੇ ਖੁਦ ਵੀ ਕੈਮਰੇ ਸਾਹਮਣੇ ਆ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ।
ਆਫਿਸ 'ਚ ਬੈਠਾ ਕੰਮ ਕਰ ਰਿਹਾ ਸੀਗਾ ਜੀ, ਤੇ ਉਹ ਲੋਟਰੀ ਵਾਲਾ ਆਇਆ ਤੋਂ ਪਿੱਛੇ ਦਫ਼ਤਰ ਦੇ ਵਿੱਚ ਬਾਕੀ ਮੁਲਾਜ਼ਮਾਂ ਨੂੰ ਕਹਿ ਰਿਹਾ ਸੀ ਕਿ ਲੋਟਰੀ ਲੈ ਲਓ। ਤੋਂ ਵੈਸੇ ਮੈਂ ਉਹਨੂੰ ਹਾਸੇ ਦੇ ਵਿੱਚ ਮਜ਼ਾਕ ਲੱਗਾ, ਮੈਂ ਕਿਹਾ ਇੱਦਾਂ ਕਰਦੇ, ਇੱਕ ਮੈਨੂੰ ਵੀ ਦੇ ਦੇ, ਮੈਨੂੰ ਲੱਭਦੇ ਇਹਦੇ ਵਿੱਚ ਕਿਹੜੀ ਹੈ, 2 ਕਰੋੜ ਵਾਲੀ ਕਿਹੜੀ ਆ। ਤੋਂ ਕਹਿੰਦਾ ਭਾਜੀ ਚਲੋ ਦੇਖ ਲਓ, ਇਹਦੇ ਵਿੱਚ ਸਿਲੈਕਟ ਕਰ ਲਓ। ਤੇ ਉਹ ਜਦੋਂ ਟਿਕਟ ਲਈ ਤੇ ਕਹਿੰਦਾ ਭਾਜੀ ਤੁਸੀਂ A ਤੇ B ਦੋਨੇ ਅਲੱਗ-ਅਲੱਗ ਸੀਰੀਜ਼ ਹੀ ਲਓ, ਵੀ ਦੋਨਾਂ ਚੋਂ ਇੱਕ ਨਿਕਲਦੀ ਆ। ਤੇ ਮੈਂ ਕਿਹਾ ਵੀ ਤੂੰ ਨਹੀਂ, ਟਿਕਟ ਤਾਂ ਇੱਕੋ ਹੀ ਨਿਕਲਣੀ ਆ 2 ਕਰੋੜ ਵਾਲੀ, ਤੂੰ ਮੈਨੂੰ ਇੱਕੋ ਹੀ ਦੇ। ਜਿਸ ਦਿਨ ਡਰਾਅ ਨਿਕਲਣ ਵਾਲੀ ਸ਼ਾਮ 5:30 ਵਜੇ, ਕਰੀਬ 6 ਵਜੇ ਮੈਨੂੰ ਫੋਨ ਕੀਤਾ ਉਸ ਬੰਦੇ ਨੇ, ਕਹਿੰਦਾ ਕਿ ਭਾਜੀ ਤੁਹਾਡੀ ਲੋਟਰੀ ਨਿਕਲ ਗਈ ਆ। ਮੈਨੂੰ ਨਹੀਂ ਸੀ ਯਕੀਨ ਹੋ ਰਿਹਾ ਕਿ ਮੇਰੀ ਲੋਟਰੀ ਨਿਕਲੀ ਆ। ਤੇ ਕਹਿੰਦਾ ਭਾਜੀ ਹੁਣੇ ਟਿਕਟ ਚੈੱਕ ਕਰੋ। ਫਿਰ ਮੈਂ ਸੋਚਿਆ ਵੀ ਲੋਹੜੀ ਵਾਲੀ ਟਿਕਟ ਹੈ ਕਿੱਥੇ ਆ, ਮੈਨੂੰ ਨਹੀਂ ਯਾਦ ਆ ਰਿਹਾ ਸੀ। ਮੈਨੂੰ ਚੇਤਾ ਆਇਆ ਕਿ ਉਹ ਥਾਣੇ ਪਈ ਆ। ਫਿਰ ਮੈਂ ਥਾਣੇ ਆਇਆ ਰਾਤ ਨੂੰ ਸਪੈਸ਼ਲ ਇੱਥੋਂ, ਫਿਰ ਟਿਕਟ ਆ ਕੇ ਚੈੱਕ ਕੀਤੀ ਤੇ ਫਿਰ ਯਕੀਨ ਹੋਇਆ ਕਿ ਹੈ।
ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab TV.